ਜੈਸੀ ਕਰਨੀ ਵੈਸੀ ਭਰਨੀ, ਪ੍ਰੇਮ ਨਗਰ ਵਰਤਾਰਾ ਏ। ਇੱਥੇ ਦੋਜ਼ਖ ਕੱਟ ਦਿਲਬਰ, ਤੈਨੂੰ ਉੱਥੇ ਕੁੱਲ ਬਹਾਰਾਂ ਏ। ਇੱਥੇ ਦੋਜ਼ਖ ਕੱਟ ਦਿਲਬਰ, ਤੈਨੂੰ ਉੱਥੇ ਕੁੱਲ ਬਹਾਰਾਂ ਏ। ਕੇਸਰ ਬੀਜ ਜੋ ਕੇਸਰ ਜੰਮੇ, ਲਸਣ ਬੀਜ ਕੀ ਖਾਏਗਾ? ਕੇਸਰ ਬੀਜ ਜੋ ਕੇਸਰ ਜੰਮੇ, ਲਸਣ ਬੀਜ ਕੀ ਖਾਵੇਂਗਾ? ਪੜ੍ਹ ਪੜ੍ਹ ਇਲਮ ਲਗਾਵੇਂ ਢੇਰ, ਕੁਰਾਨ ਕਿਤਾਬਾਂ ਚਾਰ ਚੁਫੇਰ। ਗਿਰਦੇ ਚਾਨਣ ਵਿੱਚ ਹਨੇਰ, ਗਿਰਦੇ ਚਾਨਣ ਵਿੱਚ ਹਨੇਰ। ਰਾਂਝਾ ਰਾਂਝਾ ਕਰਦੀ ਨੀ ਮੈਂ, ਆਪੇ ਰਾਂਝਾ ਹੋਈ। ਸੱਦੋ ਨੀ ਮੈਨੂੰ ਧੀਦੋ ਰਾਂਝਾ, ਹੀਰ ਨਾ ਆਖੋ ਕੋਈ। ਸੱਦੋ ਨੀ ਮੈਨੂੰ ਧੀਦੋ ਰਾਂਝਾ, ਹੀਰ ਨਾ ਆਖੋ ਕੋਈ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ। ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ। ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ। ਜੇ ਚੜ੍ਹ ਚੰਨਾ ਤੂੰ ਕਰ ਰੁਸ਼ਨਾਈ, ਤੇ ਜ਼ਿਕਰ ਕਰੇਂਦੇ ਤਾਰੇ ਹੂ। ਗਲੀਆਂ ਦੇ ਵਿੱਚ ਫਿਰਨ ਨਿਮਾਣੇ, ਲਾਲਾਂ ਦੇ ਵਣਜਾਰੇ ਹੂ। ਸ਼ਾਲਾ ਮੁਸਾਫਰ ਕੋਈ ਨਾ ਥੀਵੇ, ਤੇ ਕੱਖ ਜਿਨ੍ਹਾਂ ਦੇ ਭਾਰੇ ਹੋ। ਤਾੜੀ ਮਾਰ ਉਡਾਵਣ ਵਾਹੂ, ਅਸੀਂ ਆਪੇ ਉੱਠਣ ਹਾਰੇ ਹੋ। ਤਾੜੀ ਮਾਰ ਉਡਾਵਣ ਵਾਹੂ, ਅਸੀਂ ਆਪੇ ਉੱਠਣ ਹਾਰੇ ਹੋ। ਸਭੇ ਜਾਤੀ ਵੱਡੀਆਂ, ਨਿਮਾਣੀ ਫਕੀਰ ਦੀ ਜਾਤ। ਨਾ ਅਸੀਂ ਨੰਗ ਨਾ ਦੁਨੀਆ ਵਾਲੇ, ਹਮਦੀ ਜਣੀ ਖਣੀ। ਨਾ ਅਸੀਂ ਨੰਗ ਨਾ ਦੁਨੀਆ ਵਾਲੇ, ਹੱਸਦੀ ਜਣੀ ਖਣੀ। ਦੁਨੀਆ ਛੱਡ ਫਕੀਰ ਥੀਆਸੇ, ਜਾਗੀ ਪ੍ਰੇਮ ਕਣੀ। ਦੁਨੀਆ ਛੱਡ ਫਕੀਰ ਥੀਆਸੇ, ਜਾਗੀ ਪ੍ਰੇਮ ਕਣੀ।
ਕਰ ਕਰ ਸਮਝ ਰਿਹਾ ਵਿੱਚ ਹੈਰਤ, ਮੈਨੂੰ ਦਿਲ ਦਾ ਭੇਤ ਨਾ ਆਵੇ। ਕਦੀ ਤਾਂ ਤਖਤ ਬਹੇ ਬਣ ਹਾਕਮ ਅਤੇ ਕਦੀ ਕੰਗਾਲ ਕਹਾਵੇ। ਸਖਤ ਵਿਜ਼ਾਰ ਹੋਵੇ ਖੁਦ ਜਿਸਮੋਂ, ਸਭ ਕਿਛ ਖਾਕ ਮਿਲਾਵੇ। ਧੀਰਗ ਕੌਣ ਕਹੇ ਮੈਂ ਹਾਸ਼ਮ, ਜਿਹੜਾ ਰੋਜ਼ ਦੁਕਾਨ ਚਲਾਵੇ। ਧੀਰਗ ਕੌਣ ਕਹੇ ਮੈਂ ਹਾਸ਼ਮ, ਜਿਹੜਾ ਰੋਜ਼ ਦੁਕਾਨ ਚਲਾਵੇ। ਵੰਡਾਂ ਵਾਲੀਆਂ ਲੀਕਾਂ ਖਿੱਚਣ ਜਿਹੜੇ ਆਦਮ ਜਾਇਆਂ ਨੂੰ, ਉਹ ਸ਼ੈਤਾਨੀ ਚਰਖੇ ਕਿਹੜੇ, ਐਸੀ ਤੈਸੀ ਉਹਨਾਂ ਦੀ। ਇਹੋ ਜਿਹਾ ਦਸਤੂਰ ਬਣਾਈਏ, ਹੱਕ ਕਿਸੇ ਦਾ ਖੁੱਸੇ ਨਾ। ਇਸ ਧਰਤੀ ਤੇ ਕੋਈ ਵੀ ਬੰਦਾ ਇੱਕ ਦੂਜੇ ਤੋਂ ਰੁੱਸੇ ਨਾ। ਇਸ ਧਰਤੀ ਤੇ ਕੋਈ ਵੀ ਬੰਦਾ ਇੱਕ ਦੂਜੇ ਤੋਂ ਰੁੱਸੇ ਨਾ। ਵੋਟਾਂ ਵੇਲੇ ਲੀਡਰ ਝੁਕੇ, ਮਗਰੋਂ ਝੁਕਦੇ ਲੋਕ। ਆਪਣਾ ਮਤਲਬ ਕੱਢ ਕੇ ਲੀਡਰ ਬਣਿਆ ਜੋਕ। ਆਪਣਾ ਮਤਲਬ ਕੱਢ ਕੇ ਲੀਡਰ ਬਣਿਆ ਜੋਕ। ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੇ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।